ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਕਰਨ ਲੱਗਿਆ ਸ਼ੁਰੂਆਤ। ਤੇ ਅੱਜ ਫਿਲਹਾਲ ਤਾਂ ਮੈਂ ਘਰੇ ਹੈਗਾ, ਸਾਢੇ ਦਸ ਵੱਜ ਗਏ। ਸ਼ਾਮ ਨੂੰ ਤਿੰਨ ਸਾਢੇ ਤਿੰਨ ਵਜੇ ਪਟਿਆਲੇ ਜਾਊਂਗਾ, ਦਵਾਈ ਲੈ ਕੇ ਆਉਣੀ ਆ, ਤਬੀਅਤ ਠੀਕ ਜੀ ਨਹੀਂ ਹੈਗੀ। ਤੇ ਤੁਹਾਨੂੰ ਫਿਰ ਦਿਖਾਵਾਂਗੇ, ਅੱਗੇ ਜੁੜੇ ਰਹੋ। ਤੇ ਆ ਬਾਹਰ ਅੱਜ ਧੁੱਪ ਨਿਕਲੀ ਵੀ ਆ। ਹਾਂਜੀ ਦੋਸਤੋ, ਰੋਟੀ ਖਾ ਰਹੇ ਹਾਂ, ਆਜੋ ਤੁਹਾਨੂੰ ਖਿਲਾ ਦਈਏ, ਫਿਰ ਰੈਸਟ ਕਰੂੰਗਾ ਦੋ ਤਿੰਨ ਘੰਟੇ। ਹੁਣ ਚਾਰ ਵਜੇ ਦਵਾਈ ਲੈਣ ਜਾਊਂਗਾ ਤੇ ਫਿਰ ਤੁਹਾਨੂੰ ਪਟਿਆਲੇ ਦਾ ਹਾਲ ਦਿਖਾਊਂਗਾ। ਓਕੇ ਜੀ। ਹਾਂਜੀ, ਆਜੋ ਤੁਹਾਨੂੰ ਘਰ ਦਾ ਮੈਂਗੋ ਖਿਲਾ ਦਈਏ। ਬਹੁਤ ਮਿੱਠੇ ਅੰਬ ਨੇ, ਬਿਨਾਂ ਸਪਰੇਅ ਤੋਂ, ਬਿਨਾਂ ਕਿਸੇ ਉਹ ਤੋਂ, ਖਾਦ ਤੋਂ, ਆਰਗੈਨਿਕ ਨੇ ਜਮਾਂ। ਆਪਣੇ ਘਰ ਦੇ ਅੰਬ ਹੈਗੇ ਨੇ, ਦੇਖੋ ਕਿੰਨੇ ਐਨ ਬੜੇ। ਖਾ ਕੇ ਦੇਖਦੇ ਹਾਂ ਹੁਣ। ਐਨ ਲਾਜਵਾਬ, ਬਹੁਤ ਮਿੱਠਾ ਅੰਬ ਆ, ਬਹੁਤ ਜ਼ਿਆਦਾ। ਹਾਂਜੀ, ਤਿਆਰ ਤਾਂ ਮੈਂ ਹੋ ਗਿਆ, ਚਲੋ ਦਸਤਾਰ ਨਹੀਂ ਬੰਨਣੀ, ਐਂ ਚੱਲਦੇ ਆਂ ਤੇ ਮੰਦਿਰ 'ਚ ਮੱਥਾ ਟੇਕਦੇ ਆਂ ਤੇ ਨਾਲੇ ਡਾਕਟਰ ਤੋਂ ਦਵਾਈ ਲੈ ਕੇ ਆਉਣੀ ਆ ਪਟਿਆਲੇ ਤੋਂ। ਚਾਹ ਧਰੀ ਵੀ ਆ, ਮਿੱਠਾ ਪਾ ਦਈਏ ਵਿੱਚ ਤੇ ਫਿਰ ਇਲਾਇਚੀ ਵੀ ਪਾ ਦਈਏ। ਤੇ ਦੁੱਧ ਲੈ ਕੇ ਆਇਆ ਫਰਿੱਜ ਚੋਂ, ਹੁਣ ਦੁੱਧ ਪਾ ਦਈਏ ਚਾਹ 'ਚ। ਆਹ ਪਾ ਦਈਏ ਦੁੱਧ। ਚਾਹ ਹੁਣ ਬਾਲੀਆਂ ਬੁਲੀਆਂ ਆ ਜਾਣਗੀਆਂ, ਫਿਰ ਪੀ ਕੇ ਚੱਲਦੇ ਆਂ ਪਟਿਆਲੇ ਨੂੰ, ਜੁੜੇ ਰਹੇ। ਕਿੰਨੀ ਫਿਰ ਰਹੀ ਆ। ਹੈਲੋ ਕਰਦੇ ਇੱਧਰ ਸਾਰਿਆਂ ਨੂੰ, ਹੈਲੋ ਕਰਦੇ। ਹਾਂਜੀ, ਹੁਣ ਚੱਲਦੇ ਆਂ ਜੀ ਸ਼ਹਿਰ ਨੂੰ, ਪਟਿਆਲੇ ਨੂੰ, ਦਵਾਈ ਦਵੂਈ ਲੈਂਦੇ ਆਂ, ਮੱਥਾ ਟੇਕਦੇ ਆਂ, ਜੁੜੇ ਰਹੋ। ਗੱਡੀ ਕਰਦੀ ਏ ਸਟਾਰਟ, ਠੰਡੀ ਹੋ ਗਈ। ਤੇ ਲਾਈਟ ਘਰ ਵਾਲੀ ਭੱਜੀ ਵੀ ਆ, ਗੱਡੀ ਕਰਤੀ ਸਟਾਰਟ। ਚਲੋ ਪੰਜ ਚਾਰ ਮਿੰਟ ਚ ਠੰਡੀ ਹੋ ਜੂਗੀ, ਫਿਰ ਆਪਾਂ ਚੱਲਦੇ ਆਂ, ਜੁੜੇ ਰਹੋ। ਸਮਾਨਾ ਰੱਖ ਲਿਆ ਗੱਡੀ 'ਚ। ਹਾਂਜੀ, ਹੁਣ ਚੱਲਦੇ ਆਂ ਪਟਿਆਲੇ ਨੂੰ, ਗੱਡੀ ਐਨ ਚੱਲ। ਹਾਂਜੀ, ਜਾ ਰਿਹਾ ਹੈਗਾ ਪਟਿਆਲੇ ਨੂੰ, ਜਗਬਾਲੀ ਪਹੁੰਚਣ ਵਾਲਾ ਅੱਡੇ ਤੇ। ਦੇਖੋ ਕਿੰਨਾ ਵਧੀਆ ਮੌਸਮ ਲੱਗ। ਹਾਂਜੀ, ਪਟਿਆਲੇ ਆ ਗਏ ਜੀ, ਹੁਣ ਮੱਥਾ ਟੇਕਦੇ ਆਂ ਪਹਿਲਾਂ ਜਾ ਕੇ। ਪਹਿਲਾਂ ਮੱਥਾ ਮੁੱਥਾ ਟੇਕ ਕੇ ਫੇਰ ਡਾਕਟਰ ਕੋਲ ਚੱਲਦੇ ਆਂ, ਫਿਰ ਮਾੜਾ ਮੋਟਾ ਭਤੀਜਿਆਂ ਨੂੰ ਮਿਲ ਕੇ ਵਾਪਸ। ਹਾਂਜੀ, ਪਟਿਆਲੇ ਆ ਗਿਆ, ਹੁਣ ਪਹਿਲਾਂ ਮੱਥਾ ਟੇਕ ਲਈਏ ਮੰਦਿਰ 'ਚ, ਫੇਰ ਗਾਹਾਂ ਨੂੰ ਚੱਲਦੇ ਹੈਗੇ ਆ, ਜੁੜੇ ਰਹੋ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਆਂ ਫਿਰ। ਹਾਂਜੀ, ਮੱਥਾ ਟੇਕ ਲਿਆ, ਹੁਣ ਚੱਲਦੇ ਆਂ ਗਾਹਾਂ, ਜੁੜੇ ਰਹੋ। ਚਲੋ ਚੱਲਦੇ ਆਂ ਹੁਣ ਅੱਗੇ, ਚੱਲਦੇ ਆਂ ਜੀ। ਹਾਂ ਵੀ ਮਿੱਤਰ ਪਿਆਰਿਓ, ਪਟਿਆਲਿਓਂ ਆ, ਇੱਧਰ ਨੂੰ ਆਇਆ ਸੀਗਾ, ਕਹਿੰਦੇ ਕੁਲਚਾ ਬਹੁਤ ਮਸ਼ਹੂਰ ਆ ਇੱਥੇ। ਮੈਂ ਚੱਲ ਕੋਈ ਨਾਲ ਸੀਗਾ ਮੇਰੇ, ਮੈਂ ਚੱਲ ਖਿਲਾ ਦਿੰਦੇ ਆ ਕੁਲਚਾ ਭਾਈ ਤੈਨੂੰ, ਕੋਈ ਗੱਲ ਨਹੀਂ। ਉਹ ਖੜੀ ਆ ਆਪਣੀ ਝੋਟਾ। ਚਲੋ ਹੁਣ ਡਾਕਟਰ ਨੂੰ ਦੇਖਦੇ ਆਂ ਜੀ, ਆਪਾਂ ਨੂੰ ਡਾਕਟਰ ਮਿਲ ਗਿਆ ਤਾਂ ਫਿਰ ਦਵਾਈ ਲੈ ਕੇ ਭਤੀਜਿਆਂ ਨੂੰ ਮਿਲਦੇ ਆਂ ਆਪਾਂ ਜਾ ਕੇ, ਠੀਕ ਆ ਨਾ, ਜੁੜੇ ਰਹੋ। ਤੇ ਹੁਣ ਪਹਿਲਾਂ ਪੀਂਦੇ ਆ ਚਾਹ ਕਿਤੇ ਖੜ ਕੇ ਚਾਹ, ਫੇਰ ਡਾਕਟਰ ਤਾਂ ਹਜੇ ਪੰਜ ਵਜੇ ਬੈਠੂਗਾ, ਹਜੇ ਟਾਈਮ ਬਹੁਤ ਪਿਆ। ਪਹਿਲਾਂ ਕਿਤੇ ਖੜ ਕੇ ਚਾਹ ਚੂ ਪੀਂਦੇ ਆ, ਸਰੀਰ ਸਰੂਰ ਬਣਾਉਣੇ ਆ, ਫੇਰ ਲਾਉਣੇ ਆ ਗੇੜੀ ਭਤੀਜੇ। ਹਾਂਜੀ, ਪਟਿਆਲੇ ਆ ਗਏ ਆਪਾਂ ਬਾਈ। ਹਾਂਜੀ, ਪਟਿਆਲੇ ਪਹੁੰਚ ਗਿਆ, ਬਾਈ ਪੀ ਐਸ ਜਾ ਰਹੇ ਹਾਂ, ਉੱਥੇ ਰੁਕਾਂਗੇ ਦਸ ਵੀਹ ਮਿੰਟ। ਹਾਂਜੀ ਮਿੱਤਰੋ, ਆ ਗਿਆ ਸੀ ਪਟਿਆਲੇ ਬਾਈ ਪੀ ਐਸ। ਹਾਂਜੀ, ਪਟਿਆਲੇ ਆਇਆ ਸੀ ਯਾਰ ਬਾਈ ਪੀ ਐਸ ਆ, ਮੈਂ ਕਿਹਾ ਚੱਲ ਚਾਹ ਚੂ ਪੀ ਲਈਏ। ਆ ਆਪਣਾ ਭਤੀਜ ਸਮਾਣੇ ਤੋਂ ਮਿਲ ਗਿਆ, ਮਗਰੇ ਗੱਡੀ ਲੈ ਕੇ ਆ ਗਿਆ ਵਿਚਾਰਾ। ਡਾਕਟਰ ਨੇ ਲੇਟ ਬੈਠਣਾ ਏ, ਡਾਕਟਰ ਪੰਜ ਵਜੇ ਬਹਿੰਦਾ ਹੁੰਦਾ। ਮੈਂ ਚੱਲ ਸਾਢੇ ਕੁ ਪੰਜ ਵਜੇ ਚੱਲਦੇ ਆ ਡਾਕਟਰ ਕੋਲ। ਹੋਰ ਦੱਸ ਮੁੰਡਿਆ, ਠੀਕ ਆ?
ਵਧੀਆ ਜੀ ਵਧੀਆ ਚਾਚਾ ਜੀ, ਵਧੀਆ ਚੱਲੀ ਜਾਂਦਾ ਜੀ, ਓਕੇ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ ਠੀਕ ਆ, ਵਧੀਆ ਹੀ ਚੱਲਣਾ ਚਾਹੀਦਾ ਯਾਰ। ਚਾਹ ਪੀ ਰਹੇ ਹਾਂ, ਆ ਜਾਓ ਚਾਹ ਪਿਲਾ ਦਈਏ ਤੁਹਾਨੂੰ। ਬਾਈ ਪੀ ਐਸ ਆ ਪਿੱਛੇ ਖੜੇ ਨੇ, ਵਧੀਆ ਚਾਹ ਹੁੰਦੀ ਆ ਇਹਨਾਂ ਦੀ ਯਾਰ, ਮੈਨੂੰ ਤਾਂ ਆਹੀ ਵਧੀਆ ਲੱਗਦੀ ਆ ਪੀਣ ਨੂੰ। ਇੱਥੇ ਦੇ ਸੂਟ ਵੀ ਆਪਾਂ ਨੂੰ ਆਹੀ ਕਰਦੀ ਆ ਚਾਹ। ਹੋਰ ਦੱਸੋ ਗੱਲਬਾਤ ਮਿੱਤਰ ਪਿਆਰਿਓ। ਬਸ ਵੀਹ ਕੁ ਮਿੰਟ ਖੜੂੰਗਾ ਇੱਥੇ, ਫਿਰ ਚਾਹ ਚੂ ਪੀ ਕੇ ਜਲਦਾ ਡਾਕਟਰ ਕੋਲ ਜਾਂਦਾ, ਉਥੋਂ ਦਵਾਈ ਲੈ ਕੇ ਫਿਰ ਚੱਲਾਂਗੇ ਪਿੰਡ ਨੂੰ, ਕਿਉਂਕਿ ਘਰ ਦੇ ਵੀ ਗਏ ਵੇ ਨੇ ਮੱਥਾ ਟੇਕਣ ਹਰਿਮੰਦਰ ਸਾਹਿਬ, ਉਹਨਾਂ ਨੇ ਆ ਜਾਣਾ ਏ ਸ਼ਾਮ ਨੂੰ, ਉਹਨਾਂ ਨੂੰ ਵੀ ਬਿਠਾ ਕੇ ਲਿਆਉਣਾ ਏ ਸਰਹੰਦ ਤੋਂ। ਹਾਂਜੀ, ਹੁਣ ਚਾਹ ਪੀ ਕੇ ਜਾਣ ਲੱਗਿਆ ਜੀ ਡਾਕਟਰ ਕੋਲ ਨੂੰ। ਆਹ ਆਪਣੇ ਭਤੀਜ ਆ ਗਏ, ਤੁਸੀਂ ਦੇਖੇ ਹੋਣਗੇ ਪਹਿਲਾਂ ਵੀ ਆ। ਇੱਧਰ ਆ ਜਾ। ਹੋ ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਟਿਊਸ਼ਨ ਲਾਇਆ ਏ? ਹਾਂਜੀ ਹਾਂਜੀ। ਠੀਕ ਆ ਠੀਕ ਆ ਠੀਕ ਆ ਯਾਰ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਹਾਂਜੀ ਹਾਂਜੀ, ਓਕੇ। ਠੀਕ ਆ ਠੀਕ ਆ, ਓਕੇ ਚਾਹੀਦੀ ਆ। ਹਾਂਜੀ, ਕਿਵੇਂ ਹੋ? ਆ ਭਤੀਜ ਆ ਗਏ, ਆ ਵੀ ਆ ਗਏ, ਹੁਣ ਜਾਣ ਲੱਗਿਆ ਸੀ। ਮੋਟਰਸਾਈਕਲ ਤੇ ਗੇੜਾ ਲਾ ਕੇ ਹਟਿਆ, ਉਹ ਰੀਲ ਵੀ ਪਾਵਾਂਗੇ। ਅੱਜ ਗੇੜੀ ਮਰਾਈ ਦਿੱਤੀ ਮੁੰਡੇ ਨੇ। ਪਿਕਅਪ ਬਹੁਤ ਆ ਮੋਟਰਸਾਈਕਲ ਦੀ। ਕਿਹੜੀ ਕੰਪਨੀ ਦਾ ਉਹ?
ਜਾਵਾ ਜੀ।
ਜਾਵਾ, ਠੀਕ ਆ, ਓਕੇ ਆ। ਤੇ ਆ ਭਤੀਜ ਖੜੇ ਨੇ ਸਾਰੇ। ਤੇ ਹਾਂਜੀ, ਹੁਣ ਜਾਣ ਲੱਗਿਆ ਸੀ, ਆ ਭਤੀਜ ਆ ਗਏ। ਲਵ ਜੂ ਆ ਤੁਹਾਨੂੰ ਭਤੀਜਿਓ।
ਤੁਹਾਨੂੰ ਵੀ ਜੀ।
Okay okay. ਹਾਂਜੀ, ਹੁਣ ਚੱਲਦੇ ਆ ਡਾਕਟਰ ਕੋਲ। ਆ ਭਤੀਜ ਆ ਗਿਆ ਆਪਣਾ। ਆ ਭਤੀਜ ਨੇ ਬੂਟਾ ਲਾਤਾ ਸੀ, ਦੇਖ ਲਓ। ਹੋਰ ਦੱਸੋ, ਠੀਕ ਆ? ਹਾਂਜੀ, ਪਟਿਆਲੇ ਆ ਜੀ, ਡਾਕਟਰ ਸਾਹਿਬ ਦੀ ਵੇਟ ਕਰ ਰਹੇ ਹਾਂ ਤੇ ਆਉਣ ਵਾਲੇ ਹੋਣੇ, ਕਹਿੰਦੇ ਛੇ ਵਜੇ ਆ ਜਾ। ਲੈ ਲਈ ਜੀ ਦਵਾਈ, ਆ ਦੇਤੀ, ਕਹਿੰਦਾ ਹੋ ਜਾਏਗਾ ਠੀਕ ਆ। ਬਾਕੀ ਦੇਖਦੇ ਆ ਹੁਣ ਅੱਗੇ ਜਾ ਕੇ ਦਿਖਾਉਣੇ। ਹਾਂਜੀ, ਦਵਾਈ ਲੈ ਲਈ ਡਾਕਟਰ ਤੋਂ, ਹੁਣ ਖੁਰਾਕ ਖਾਣ ਲੱਗੇ ਆ। ਹੋਰ ਦੱਸੋ, ਠੀਕ ਹੋ? ਆ ਦਵਾਈ ਕਰਕੇ ਮੈਂ ਲੇਟ ਹੋ ਗਿਆ, ਡਾਕਟਰ ਤੋਂ ਦਵਾਈ ਲੈਣੀ ਤੇ। ਆ ਜਾ ਇੱਧਰ ਆ ਜਾ। ਆ ਭਤੀਜ ਮਿਲਿਆ ਆਪਣਾ। ਤੇ ਪਟਿਆਲੇ ਤੋਂ ਆ?
ਹਾਂਜੀ।
ਕਿਹੜੀ ਕਲਾਸ ਆ?
ਮੈਂ ਦਸਵੀਂ ਚ।
ਠੀਕ ਆ ਠੀਕ ਆ, ਵਧੀਆ ਪੜਦਾ ਏ?
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ, ਚਲੋ ਠੀਕ ਆ ਭਤੀਜ, ਹੁਣ ਚੱਲਦਾ ਪਿੰਡ ਨੂੰ ਮੈਂ। ਠੀਕ ਆ, ਓਕੇ, ਲਵ you.
ਚੰਗਾ, ਓਕੇ।
ਪਟਿਆਲੇ ਆ, ਜਾਮੇ ਬਹੁਤ ਲੱਗਿਆ ਪਿਆ ਸੀ। ਰਫੜਾ ਟਿੱਕਾ ਏ?
ਹਾਂਜੀ ਹਾਂਜੀ ਸਰ।
ਰੱਖਦੇ ਰੱਖਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਕਾਹਲੀ ਨਾਲ ਪਟਿਆਲੇ ਤੋਂ ਗੱਡੀ ਖਿੱਚੀ ਆਏ ਆ ਸਰਹੰਦ ਨੂੰ। ਘਰ ਦੇ ਹਰਮੰਦਰ ਸਾਹਿਬ ਮੱਥਾ ਟੇਕਣ ਗਏ ਵੇ ਸੀ ਰਿਸ਼ਤੇਦਾਰਾਂ ਨਾਲ, ਹੁਣ ਉਹਨਾਂ ਨੂੰ ਲੈਣ ਆਏ ਆ ਇੱਥੇ। ਉਰੇ ਫਿਰ ਰਿਸ਼ਤੇਦਾਰਾਂ ਦੀ ਕੋਠੀ ਆ, ਉੱਥੇ ਆ ਗਏ ਸੀਗੇ ਉਹ। ਤੇ ਆਇਆਂ ਨੂੰ ਤਾਂ ਉਹਨਾਂ ਨੂੰ ਅੱਧਾ ਘੰਟਾ ਹੋ ਗਿਆ, ਫਿਰ ਪਟਿਆਲੇ ਜਾਮ ਚੋਂ ਨਿਕਲਦੇ ਨਿਕਲਦੇ ਟਾਈਮ ਲੱਗ ਗਿਆ। ਤੇ ਸਰਹੰਦ ਹੈਗਾ ਏ, ਮਾੜਾ ਜਿਹਾ ਨਾ ਕੈਮਰਾ ਇਹਦਾ ਏਸੀ ਕਾਰਨ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਲੈ ਲਿਆ ਘਰਦਿਆਂ ਨੂੰ ਨਾਲ, ਹੁਣ ਜਾ ਰਹੇ ਹਾਂ ਪਿੰਡ ਨੂੰ। ਚਲੋ ਅੱਜ ਦੇ ਬਲੌਗਿੰਗ ਦੀ ਇੱਥੇ ਉਹ ਐਂਡ ਕਰਦੇ ਹਾਂ। ਲਵ you ਸਾਰਿਆਂ ਨੂੰ।